ਸਤਿ ਸ਼੍ਰੀ ਅਕਾਲ ਜੀ, Punjab Tak ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੌਸਮ ਦੀ ਵੱਡੀ ਬਹੁਤ ਜਾਣਕਾਰੀ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ। ਜਿੱਦਾਂ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕੁਦਰਤ ਦਾ ਕਹਿਰ ਆਇਆ ਹੋਇਆ, ਪੂਰਾ ਪੰਜਾਬ ਹੀ ਇਸ ਟਾਈਮ ਹੜ੍ਹਾਂ ਦੀ ਮਾਰ ਝੱਲ ਰਿਹਾ। ਹੁਣ ਇੱਕ ਰਿਪੋਰਟ ਸਾਡੇ ਸਾਹਮਣੇ ਹੈ ਕਿ ਪੰਜਾਬ ਦੇ ਵਿੱਚ ਹੀ, ਏਸ਼ੀਆ ਨੂੰ ਛੱਡ ਕੇ ਪੂਰਾ ਪੰਜਾਬ ਹੀ ਇਸ ਟਾਈਮ red alert ਦੇ ਵਿੱਚ ਹੈ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਨੇ। ਪ੍ਰਿੰਸ, ਤੁਸੀਂ ਦੱਸੋ ਕਿ ਪੰਜਾਬ ਦੇ ਵਿੱਚ ਕੀ ਮੌਸਮ ਦੀ ਜਾਣਕਾਰੀ ਹੈ?
ਜੀ ਬਿਲਕੁਲ ਗੀਤਾ, ਜੇ ਆਪਾਂ ਗੱਲ ਕਰ ਲਈਏ ਪੰਜਾਬ ਦੀ weather ਦੀ, ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਰਿਹਾ, ਹਰ ਜਗ੍ਹਾ ਦੇ ਉੱਤੇ ਮੀਂਹ ਪੈ ਰਿਹਾ। ਕਈ ਪਿੰਡ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਉਹ ਪਿੰਡਾਂ ਤੋਂ ਬਾਅਦ ਸ਼ਹਿਰਾਂ ਦੇ ਵਿੱਚ ਵੀ ਜਿਹੜੇ ਨੇ ਹੜ੍ਹਾਂ ਵਾਲੇ ਹਾਲਾਤ ਨੇ। ਉਹ ਇਸ ਕਰਕੇ ਕਿਉਂਕਿ ਭਾਰੀ ਮੀਂਹ ਪੈ ਰਿਹਾ, ਰਿਕਾਰਡ ਤੋੜ ਮੀਂਹ ਪੈ ਰਿਹਾ, ਜਿਹੜਾ ਅੱਜ ਤੱਕ ਨਹੀਂ ਪਿਆ ਓਨਾ ਮੀਂਹ ਪਿਆ। ਕਪੂਰਥਲਾ, ਜਲੰਧਰ, ਲੁਧਿਆਣਾ ਅਤੇ ਹੋਰ ਜਿਹੜੇ ਆਸੇ-ਪਾਸੇ ਦੇ ਜਿਹੜੇ ਸ਼ਹਿਰ ਨੇ, ਉਹ ਜਿਹੜੇ ਲੱਗਦੇ ਨੇ, ਉਹ ਇੰਨੇ ਕੁ ਮੀਂਹ ਦੇ ਨਾਲ ਮਾਰ ਖਾ ਰਹੇ ਨੇ ਕਿ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਸਾਰੀਆਂ ਸੜਕਾਂ ਪੈਕ ਹੋ ਗਈਆਂ ਨੇ, ਸਭ ਕੁਝ ਡੁੱਬ ਚੁੱਕਿਆ ਹੈਗਾ। ਖਾਸ ਕਰ ਜੇ ਜਲੰਧਰ, ਲੁਧਿਆਣੇ ਦੀ ਜੇ ਗੱਲ ਕਰ ਲਈਏ, ਲੋਕਾਂ ਦੇ ਘਰ ਡਿੱਗ ਚੁੱਕੇ ਨੇ, ਸ਼ਹਿਰ ਦੇ ਹਾਲਾਤ ਨੇ। ਤੇ ਹੁਣ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਹੈ, ਤੁਸੀਂ ਇੱਕ ਤਸਵੀਰ ਦੇਖ ਸਕਦੇ ਹੈਗੇ ਹੋ ਸਕਰੀਨ ਤੇ, ਇਹ ਹੈ ਪੂਰੇ ਏਸ਼ੀਆ ਦਾ ਮੈਪ, ਯਾਨੀ ਕਿ ਏਸ਼ੀਆ ਜਿਹਦੇ ਵਿੱਚ ਵੱਖ-ਵੱਖ ਕੰਟਰੀਜ਼ ਆਉਂਦੀਆਂ ਨੇ, ਜਿਵੇਂ ਆਪਣੀ ਇੰਡੀਆ, ਉਸ ਤੋਂ ਬਾਅਦ ਕੋਲੰਬੋ ਹੈ, ਬੈਂਕੋਕ ਹੈ, ਵੀਅਤਨਾਮ ਹੈ, ਕੋਲਕਾਤਾ ਤੋਂ ਚਲੋ ਆਪਣੀ ਆ ਗਈ, ਫਿਰ ਮਸਕਟ ਹੈ, ਓਮਾਨ ਹੈ, ਦੁਬਈ ਹੈ, ਇਹ ਸਾਰੀਆਂ ਜਿਹੜੀਆਂ ਕੰਟਰੀਜ਼ ਆਉਂਦੀਆਂ, ਜਿਹ 'ਚ ਪਾਕਿਸਤਾਨ ਵੀ ਆਉਂਦਾ। ਤੇ ਉੱਥੋਂ ਦੀ ਇਹ ਰਿਪੋਰਟ ਮੈਪ ਸਾਹਮਣੇ ਆਇਆ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਤੇ ਵੀ ਰੈੱਡ ਰੈੱਡ ਤੁਹਾਨੂੰ ਨਹੀਂ ਦਿਖ ਰਿਹਾ ਹੋਵੇਗਾ। ਰੈੱਡ ਸਿਰਫ ਕਿੱਥੇ ਆ? ਨਿਊ ਦਿੱਲੀ ਤੋਂ ਉੱਪਰ, ਨਿਊ ਦਿੱਲੀ ਤੋਂ ਉੱਪਰ ਰੈੱਡ ਹੈ, ਯਾਨੀ ਕਿ ਸਭ ਤੋਂ ਜ਼ਿਆਦਾ ਮੀਂਹ ਜਿੱਥੇ ਪੈ ਰਿਹਾ ਹੈ, ਸਭ ਤੋਂ ਜ਼ਿਆਦਾ ਬਾਰਿਸ਼ ਜਿੱਥੇ ਪੈ ਰਹੀ ਹੈ। ਇਹ ਤੁਸੀਂ ਦੇਖੋ, ਪਠਾਨਕੋਟ, ਬਰਵਾਲਾ, ਮੰਡੀ, ਸ਼ਿਮਲਾ, ਨਾਨ, ਇਹ ਆ ਗਿਆ ਹਿਮਾਚਲ ਦਾ ਏਰੀਆ। ਉਸ ਤੋਂ ਬਾਅਦ ਇਹ ਜਿਹੜਾ ਹੈਗਾ ਇਸ ਸਾਈਡ, ਇਹ ਲਹਿੰਦਾ ਪੰਜਾਬ ਆ ਗਿਆ, ਜਿੱਥੇ ਵਜ਼ੀਰਾਬਾਦ, ਗੁਜਰਾਂਵਾਲਾ, ਲਾਹੌਰ, ਅੰਮ੍ਰਿਤਸਰ ਆਪਣਾ ਆ ਗਿਆ। ਆਹ ਜਿਹੜਾ ਤੁਸੀਂ ਇਹ ਰੈੱਡ ਸਰਕਲ ਦੇਖ ਰਹੇ ਹੋ ਨਾ ਪੂਰਾ, ਇਹ ਸਭ ਤੋਂ ਜ਼ਿਆਦਾ ਬਾਰਿਸ਼ ਵਾਲਾ ਏਰੀਆ ਹੈ, ਰੈੱਡ ਵਾਲਾ ਜਿਹੜਾ, ਜਿਹਦੇ 'ਚ ਜਲੰਧਰ, ਲੁਧਿਆਣਾ, ਸ਼ਾਹਕੋਟ, ਪਠਾਨਕੋਟ, ਨਾਭਾ, ਬਰਨਾਲਾ, ਇਹ ਸਾਰੇ ਸ਼ਹਿਰ ਜਿਹੜੇ ਨੇ ਇਹ ਇਹਦੇ ਵਿੱਚ ਕਾਊਂਟ ਹੋ ਗਏ ਨੇ, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਇਹਦੇ ਵਿੱਚ ਫਸ ਚੁੱਕੇ ਨੇ, ਜਿਹੜਾ ਕਿ ਪੂਰੇ ਏਸ਼ੀਆ ਦੇ ਵਿੱਚ ਵੀ ਐਸਾ ਨਹੀਂ ਹੈਗਾ। ਮੈਂ ਇਹ ਤੋਂ ਥੱਲੇ ਕਰਨ ਲਈ ਕਹਾਂਗਾ ਕਿ ਆਪਣੇ ਸਹਿਯੋਗੀ ਨੂੰ ਕਿ ਮੈਪ ਨੂੰ ਥੋੜਾ ਥੱਲੇ ਕੀਤਾ ਜਾਵੇ, ਜਿਹਦੇ ਵਿੱਚ ਆਪਾਂ ਉੱਪਰਲੀ ਜਗ੍ਹਾ ਦਿਖਾਈਏ। ਜੰਮੂ, ਪਠਾਨਕੋਟ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ ਉੱਪਰ, ਇਹ ਤੋਂ ਨੀਚੇ ਆਵਾਂਗੇ ਜੰਮੂ, ਜੰਮੂ ਤੋਂ ਬਾਅਦ ਤੁਸੀਂ ਉੱਪਰ ਆ ਦੇਖ ਸਕਦੇ ਹੈਗੇ ਹੋ, ਇਹ ਜਿਹੜਾ ਏਰੀਆ, ਇਹ ਵਾਦੀਆਂ ਦਾ ਏਰੀਆ ਜਿੱਥੇ ਬਰਫ਼ ਦੇ ਕਹਿ ਲਓ ਕਿ ਪਹਾੜ ਨੇ, ਉੱਥੇ ਬਾਰਿਸ਼ ਪੈ ਰਹੀ ਹੈ। ਰਜੌਰੀ ਦੇ ਵਿੱਚ, ਜੰਮੂ ਕਸ਼ਮੀਰ ਤੇ ਅਨੰਤਨਾਗ। ਇਹ ਮੇਨ ਇਹ ਸਾਡਾ ਦੱਸਣ ਦਾ ਇਹ ਮਕਸਦ ਹੈ ਕਿ ਜਿਹੜੀ ਬਾਰਿਸ਼ ਪੈ ਰਹੀ ਹੈ ਇਸ ਸਮੇਂ ਪੂਰੇ ਪੰਜਾਬ ਦੇ ਵਿੱਚ, ਉਹ ਪੂਰੇ ਏਸ਼ੀਆ 'ਚ ਹੀ ਨਹੀਂ ਕਿਤੇ ਪੈ ਰਹੀ ਹੈ, ਤੇ ਤੁਸੀਂ ਅੰਦਾਜ਼ਾ ਲਗਾਓ ਕਿ ਪੰਜਾਬ ਦੇ ਹਾਲਾਤ ਕੀ ਹੋਣਗੇ। ਤੇ ਹੁਣ ਇਸੇ ਨੂੰ ਲੈ ਕੇ ਹੀ ਜਿਹੜਾ ਇਹ ਅਲਰਟ ਹੈ, ਮੈਂ ਕਹਾਂਗਾ ਕਿ ਮੇਰੇ ਸਹਿਯੋਗੀ ਨੂੰ ਕਿ ਇਹਨੂੰ ਜ਼ੂਮ ਆਊਟ ਕੀਤਾ ਜਾਵੇ ਤਾਂ ਕਿ ਅਸੀਂ ਪੂਰਾ ਮੈਪ ਦਿਖਾ ਸਕੀਏ। ਤੁਸੀਂ ਇਹ ਦੇਖ ਸਕਦੇ ਹੈਗੇ ਹੋ ਕਿ ਇਹ ਜਿਹੜਾ ਮੈਪ ਆਪਣਾ ਆ ਚੁੱਕਾ ਹੈ ਇੰਡੀਆ ਦਾ, ਇਹਦੇ ਵਿੱਚ ਪ੍ਰਯਾਗਰਾਜ, ਜੈਪੁਰ, ਨਿਊ ਦਿੱਲੀ, ਕੋਲਕਾਤਾ, ਤੇ ਰਾਏਪੁਰ, ਇੱਧਰ ਚੇਨਈ, ਇੱਥੇ ਕਿਤੇ ਵੀ ਬਾਰਿਸ਼ ਨਹੀਂ ਪੈਂਦੀ ਪਈ, ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਪੈ ਰਹੀ ਹੈ ਤੇ ਜਿਸ ਕਾਰਨ ਜਿਹੜੇ ਹਾਲਾਤ ਨੇ ਉਹ ਪੰਜਾਬ ਦੇ ਬੜੇ ਤਰਸਯੋਗ ਜਾਂ ਚਿੰਤਾਜਨਕ ਬਣੇ ਹੋਏ ਨੇ। ਤੇ ਹੁਣ ਇਹਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਕਿ ਸਰਕਾਰਾਂ ਦਾ ਕੀ ਹੈ, ਸਰਕਾਰ ਨੂੰ ਪਹਿਲਾਂ ਹੀ ਜਿਹੜੇ ਇਸ ਤਰ੍ਹਾਂ ਦੇ mausam vibhag ਦੇ ਜਿਹੜੇ ਆ ਚਾਰਟ ਆਉਂਦੇ ਨੇ, ਇਹ ਪਹਿਲਾਂ ਹੀ ਅਲਰਟ ਤੇ ਕਰ ਦਿੱਤੇ ਜਾਂਦੇ ਨੇ ਕਿ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਦੱਸ ਦਿੱਤਾ ਗਿਆ ਸੀਗਾ ਕਿ ਪੰਜਾਬ ਇਸ ਵਾਰ ਬਹੁਤ ਤਗੜੀ ਮਾਰ ਜਿਹੜੀ ਹੈ ਮੀਂਹ ਦੀ ਝੱਲ ਸਕਦਾ ਹੈ, ਉਹਦੇ ਹੇਠਾਂ ਆ ਸਕਦਾ ਹੈ, ਪਰ ਜਿਹੜੇ ਤਿਆਰੀਆਂ ਸੀਗੀਆਂ ਉਹ ਕਿਤੇ ਨਾ ਕਿਤੇ ਨਾ ਮੁਕੰਮਲ ਰਹੀਆਂ, ਜਿਸ ਕਾਰਨ ਹੁਣ ਪੂਰੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਖਰਾਬ ਹੋਏ ਪਏ ਨੇ। ਤੇ ਇੱਕ ਵਾਰ ਫਿਰ ਮੈਂ ਤੁਹਾਨੂੰ ਇੱਥੇ ਜ਼ੂਮ ਕਰਕੇ ਦਿਖਾ ਦਿੰਨਾ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਰੈੱਡ ਏਰੀਆ ਹੈ, ਇਹ ਪੂਰਾ ਦਾ ਪੂਰਾ ਬਾਰਿਸ਼ ਦਾ ਪੂਰਾ ਪੰਜਾਬ ਇਹਦੇ ਵਿੱਚ ਲਪੇਟੇ ਵਿੱਚ ਆ ਚੁੱਕਿਆ ਕਿ ਜਿੰਨੀ ਬਾਰਿਸ਼ ਪੂਰੇ ਏਸ਼ੀਆ 'ਚ ਨਹੀਂ ਪੈ ਰਹੀ, ਉਹ ਸਾਰੀ ਦੀ ਸਾਰੀ ਬਾਰਿਸ਼ ਜਿਹੜੀ ਹੈ ਉਹ ਇਸ ਪੰਜਾਬ ਦੇ ਵਿੱਚ ਪੈ ਰਹੀ ਹੈ। ਤੇ ਇਸ ਦੇ ਨਾਲ ਹੀ ਜਿਵੇਂ ਕੁਝ ਲੋਕ ਕਹਿ ਰਹੇ ਨੇ ਕਿ ਹਾਂ ਬਈ ਇਹ ਅੱਗੇ ਕੀ ਹੋ ਸਕਦਾ ਆ, ਅੱਗੇ ਕਿਵੇਂ ਹੋਵੇਗਾ, ਅੱਗੇ ਬਾਰਿਸ਼ ਪਏਗੀ ਜਾਂ ਨਹੀਂ ਪਏਗੀ, ਇਹਦੇ ਥੱਲੇ ਤੁਸੀਂ ਦੇਖੋ ਇਹ ਦੋ ਸਤੰਬਰ ਦਾ ਆ ਰਿਹਾ ਤੇ ਜੇ ਇਹਨੂੰ ਅਸੀਂ ਤਿੰਨ ਸਤੰਬਰ ਕਰ ਦਿੰਨੇ ਆ, ਇੱਥੇ ਬਾਰਿਸ਼ ਨਹੀਂ ਦਿਖਾ ਰਿਹਾ। ਯਾਨੀ ਕਿ ਤੁਸੀਂ ਦੇਖੋ ਜੇਕਰ ਅੱਜ ਜਾਂ ਬੀਤੇ ਦਿਨਾਂ ਤੋਂ ਬਾਰਿਸ਼ ਪੈ ਰਹੀ ਹੈ ਤਾਂ ਹੀ ਇਹ ਦਿਖਾ ਰਿਹਾ ਹੈ, ਅਦਰਵਾਈਜ਼ ਜਿੱਦਾਂ ਹੁਣ ਕੱਲ ਦਾ ਉਹਨਾਂ ਨੇ ਮੈਪ ਦੱਸਿਆ ਕਿ ਕੱਲ ਬਾਰਿਸ਼ ਇਸ ਜਗ੍ਹਾ ਤੇ ਜਿਵੇਂ ਜਲੰਧਰ ਵਿੱਚ ਹੋ ਗਈ, ਪੰਜਾਬ ਦੇ ਵਿੱਚ ਆ ਏਰੀਆ ਆ ਗਿਆ, ਚੰਡੀਗੜ੍ਹ ਆ ਗਿਆ, ਤੇ ਇਹਨਾਂ ਏਰੀਆ ਦੇ ਵਿੱਚ ਘੱਟ ਹੈ, ਜੰਮੂ ਕਸ਼ਮੀਰ ਦੇ ਵਿੱਚ ਦਿਖਾ ਰਹੀ ਹੈ। ਹਾਲਾਂਕਿ ਇਹ ਸਿਰਫ ਅਨੁਮਾਨ ਹੁੰਦੇ ਨੇ, ਪੈਣ ਨੂੰ ਕੱਲ ਵੀ ਬਾਰਿਸ਼ ਪੈ ਸਕਦੀ ਹੈਗੀ ਹੈ, ਬਟ ਜਿਹੜੀ ਕਹਿ ਸਕਦੇ ਹੋ ਕਿ ਵੱਡੀ ਗੱਲ ਇਹ ਹੈ ਕਿ ਮੁਕੰਮਲ ਤਿਆਰੀਆਂ ਜਿਹੜੀਆਂ ਨਹੀਂ ਸੀਗੀਆਂ, ਉਸ ਕਾਰਨ ਜਿਹੜਾ ਅੱਜ ਪੰਜਾਬ ਨੂੰ ਇੰਨਾ ਕੁਝ ਭੁਗਤਣਾ ਪੈ ਰਿਹਾ ਹੈ ਕਿ ਜਿਸ ਕਾਰਨ ਸਾਰੇ ਹੜ੍ਹ ਆ ਰਹੇ ਨੇ ਪੰਜਾਬ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਰਕਾਰਾਂ ਦੀ ਪੋਲ ਖੁੱਲ ਰਹੀ ਹੈ, ਕਾਰਪੋਰੇਸ਼ਨ ਦੀਆਂ ਪੋਲ ਖੁੱਲ ਰਹੀਆਂ ਨੇ ਕਿ ਕਾਰਪੋਰੇਸ਼ਨ ਦਾ ਕੰਮ ਜ਼ੀਰੋ ਹੋ ਗਿਆ, ਜ਼ੀਰੋ। ਜਿੰਨਾ ਵੀ ਉਹ ਕਹਿੰਦੇ ਨੇ ਕਿ ਅਸੀਂ ਸੀਵਰੇਜ ਪਾਈਪਾਂ ਪਾਈਆਂ, ਇੰਨੇ ਕਰੋੜ ਲਗਾਤੇ, ਇਹ ਲਗਾਤਾ, ਉਹ ਲਗਾਤਾ, ਪਰ ਉਹ ਕਿਤੇ ਵੀ ਕੰਮ ਦੇਖਣ ਨੂੰ ਨਹੀਂ ਮਿਲਿਆ। ਤੇ ਇਹ ਜਿਹੜੀਆਂ ਤਸਵੀਰਾਂ ਇਹ ਬਿਲਕੁਲ ਚਿੰਤਾਜਨਕ ਨੇ ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਤੇ ਹੁਣ ਉਹਨਾਂ ਨੂੰ ਸੁਧਾਰਨ ਲਈ ਅੱਗੇ ਕੀ ਕੀਤਾ ਜਾਵੇ। ਅੱਜ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਵੀ ਭਗਵੰਤ ਮਾਨ ਹੋਰਾਂ ਨਾਲ ਫੋਨ ਤੇ ਗੱਲ ਕੀਤੀ ਹੈ ਤੇ ਸਾਰੀ ਜਾਇਜ਼ਾ ਲਿਆ ਹੈ ਤੇ ਭਗਵੰਤ ਮਾਨ ਹੋਰਾਂ ਨੇ ਸੱਠ ਹਜ਼ਾਰ ਕਰੋੜ ਦਾ ਜਿਹੜਾ ਪੈਕੇਜ ਹੈ ਉਹਦੀ ਮੰਗ ਕੀਤੀ ਹੈ। ਬਾਕੀ ਖੈਰ ਸਾਡਾ ਦੱਸਣ ਦਾ ਅੱਜ ਤੁਹਾਡਾ ਹੀ ਮਕਸਦ ਸੀਗਾ ਕਿ ਜੇਕਰ ਜਿਹੜਾ ਇੱਥੇ ਦੋ ਦੋ ਸਤੰਬਰ ਤੱਕ ਮੈਂ ਕਹਾਂਗਾ ਇੱਥੇ ਲੈ ਕੇ ਜਾਇਆ ਜਾਵੇ, ਦੋ ਸਤੰਬਰ ਇਹ ਤੋਂ ਕੀਤਾ ਜਾਵੇ ਤਾਂ ਕਿ ਅਸੀਂ ਦਿਖਾਈਏ ਕਿ ਅੱਜ ਦਾ ਜਿਹੜੇ ਹਾਲਾਤ ਨੇ ਉਹ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਅੱਜ ਜਿਹੜਾ ਮੀਂਹ ਪੈ ਰਿਹਾ ਉਹ ਪੂਰੇ ਏਸ਼ੀਆ 'ਚ ਕਿਤੇ ਨਹੀਂ ਪੈ ਰਿਹਾ ਜਿੰਨਾ ਮੀਂਹ ਪੰਜਾਬ ਦੇ ਵਿੱਚ ਪੈ ਰਿਹਾ। ਗੀਤਾ, ਤੁਸੀਂ ਕੀ ਕਹਿਣਾ ਚਾਹੋਗੇ ਇਸ ਸਾਰੇ ਹਾਲਾਤਾਂ ਦੇ ਉੱਤੇ?
ਸਰ, ਮੈਂ ਵੀ ਇਹੀ ਕਹਿਣਾ ਚਾਹੁੰਦੀ ਕਿ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਇਸ ਟਾਈਮ ਬਹੁਤ ਕਹਿਰ ਆਇਆ ਹੋਇਆ, ਕਿਉਂਕਿ ਪੰਜਾਬ ਜਲੰਧਰ ਦੇ ਵਿੱਚ ਕਦੀ ਨਹੀਂ ਇੰਨਾ ਦੇਖਿਆ ਗਿਆ ਕਿ ਇੰਨੀ ਬਾਰਿਸ਼ ਹੋਈ ਹੋਵੇ। ਲੋਕੀ ਲੋਕਾਂ ਨੂੰ ਛੁੱਟੀਆਂ, ਸਕੂਲ ਤੋਂ ਕਾਲਜ ਤੋਂ ਛੁੱਟੀਆਂ ਹੋ ਜਾਣ, ਕੰਮਾਂ ਕਾਰਾਂ ਠੱਪ ਹੋ ਜਾਣ, ਇਦਾਂ ਕਦੀ ਵੀ ਨਹੀਂ ਹੋਇਆ ਅੱਜ ਤੱਕ।
ਬਿਲਕੁਲ ਬਿਲਕੁਲ।
ਤੇ ਵੱਡੇ ਸ਼ਹਿਰ ਜਿਹੜੇ ਪੰਜਾਬ ਦੇ ਨੇ ਉਹ ਬਾਰਿਸ਼ ਦੀ ਮਾਰ ਹੇਠਾਂ ਨੇ ਤੇ ਬਾਕੀ ਜਿਹੜੇ ਆਸੇ-ਪਾਸੇ ਦੇ ਜਿਹੜੇ ਪਿੰਡ ਨੇ ਉਹ ਹੜ੍ਹ ਦੀ ਮਾਰ ਹੇਠਾਂ ਨੇ। ਜਾਂ ਤੁਸੀਂ ਕਹਿ ਸਕਦੇ ਹੋ ਕਿ ਪੂਰਾ ਪੂਰਾ ਪੰਜਾਬ ਹੀ ਜਿਹੜਾ ਇਸ ਸਮੇਂ ਬੜੇ ਚਿੰਤਾਜਨਕ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ ਤੇ ਹੁਣ ਸਰਕਾਰਾਂ ਨੂੰ ਚਾਹੀਦਾ ਹੈ ਕਿ ਪੰਜਾਬ ਦੀ ਬਾਂਹ ਫੜੀ ਜਾਵੇ ਤਾਂ ਕਿ ਪੰਜਾਬ ਦੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹ ਸਹੀ ਤਰ੍ਹਾਂ ਉਸ ਦੇ ਮੁਆਵਜ਼ੇ ਮਿਲ ਸਕਣ ਤੇ ਉਹ ਆਪਣੇ ਇਸ ਜਿਹੜਾ ਕਹਿ ਸਕਦੇ ਹੋ ਕਿ ਨੁਕਸਾਨ ਹੋਇਆ ਉਹਦੇ ਚੋਂ ਬਾਹਰ ਨਿਕਲ ਸਕਣ। ਹਲੇ ਤਾਂ ਪਾਣੀ ਵੱਧ ਰਿਹਾ, ਜਦੋਂ ਪਾਣੀ ਹੋਰ ਘਟੇਗਾ ਉਦੋਂ ਹੋਰ ਨੁਕਸਾਨ ਪਤਾ ਚੱਲੇਗਾ ਕਿ ਕੀ ਕੁਝ ਨੁਕਸਾਨ ਹੋਇਆ। ਬਾਕੀ ਤੁਸੀਂ ਵੇਖਦੇ ਰਹੋ Punjab Tak ਹਰ ਪਲ ਪਲ ਦੀ ਅਪਡੇਟ ਦੇ ਲਈ।
ਸਤਿ ਸ਼੍ਰੀ ਅਕਾਲ ਜੀ, Punjab Tak ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੌਸਮ ਦੀ ਵੱਡੀ ਬਹੁਤ ਜਾਣਕਾਰੀ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ। ਜਿੱਦਾਂ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕੁਦਰਤ ਦਾ ਕਹਿਰ ਆਇਆ ਹੋਇਆ, ਪੂਰਾ ਪੰਜਾਬ ਹੀ ਇਸ ਟਾਈਮ ਹੜ੍ਹਾਂ ਦੀ ਮਾਰ ਚੱਲ ਰਿਹਾ। ਹੁਣ ਇੱਕ ਰਿਪੋਰਟ ਸਾਡੇ ਸਾਹਮਣੇ ਹੈ ਕਿ ਪੰਜਾਬ ਦੇ ਵਿੱਚ ਹੀ, ਏਸ਼ੀਆ ਨੂੰ ਛੱਡ ਕੇ ਪੂਰਾ ਪੰਜਾਬ ਹੀ ਇਸ ਟਾਈਮ red alert ਦੇ ਵਿੱਚ ਹੈ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਨੇ। ਪ੍ਰਿੰਸ, ਤੁਸੀਂ ਦੱਸੋ ਕਿ ਪੰਜਾਬ ਦੇ ਵਿੱਚ ਕੀ ਮੌਸਮ ਦੀ ਜਾਣਕਾਰੀ ਹੈ?
ਜੀ ਬਿਲਕੁਲ ਗੀਤਾ, ਜੇ ਆਪਾਂ ਗੱਲ ਕਰ ਲਈਏ ਪੰਜਾਬ ਦੀ weather ਦੀ, ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਰਿਹਾ, ਹਰ ਜਗ੍ਹਾ ਦੇ ਉੱਤੇ ਮੀਂਹ ਪੈ ਰਿਹਾ। ਕਈ ਪਿੰਡ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਉਹ ਪਿੰਡਾਂ ਤੋਂ ਬਾਅਦ ਸ਼ਹਿਰਾਂ ਦੇ ਵਿੱਚ ਵੀ ਜਿਹੜੇ ਨੇ ਹੜ੍ਹਾਂ ਵਾਲੇ ਹਾਲਾਤ ਨੇ, ਉਹ ਇਸ ਕਰਕੇ ਕਿਉਂਕਿ ਭਾਰੀ ਮੀਂਹ ਪੈ ਰਿਹਾ, ਰਿਕਾਰਡ ਤੋੜ ਮੀਂਹ ਪੈ ਰਿਹਾ, ਜਿਹੜਾ ਅੱਜ ਤੱਕ ਨਹੀਂ ਪਿਆ ਓਨਾ ਮੀਂਹ ਪਿਆ। ਕਪੂਰਥਲਾ, ਜਲੰਧਰ, ਲੁਧਿਆਣਾ ਅਤੇ ਹੋਰ ਜਿਹੜੇ ਆਸੇ-ਪਾਸੇ ਦੇ ਜਿਹੜੇ ਸ਼ਹਿਰ ਨੇ ਉਹ ਜਿਹੜੇ ਲੱਗਦੇ ਨੇ ਉਹ ਇੰਨੇ ਕੁ ਮੀਂਹ ਦੇ ਨਾਲ ਮਾਰ ਖਾ ਰਹੇ ਨੇ ਕਿ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਸਾਰੀਆਂ ਸੜਕਾਂ ਪੈਕ ਹੋ ਗਈਆਂ ਨੇ, ਸਭ ਕੁਝ ਡੁੱਬ ਚੁੱਕਿਆ ਹੈਗਾ। ਖਾਸ ਕਰ ਜੇ ਜਲੰਧਰ ਲੁਧਿਆਣੇ ਦੀ ਜੇ ਗੱਲ ਕਰ ਲਈਏ, ਲੋਕਾਂ ਦੇ ਘਰ ਡਿੱਗ ਚੁੱਕੇ ਨੇ, ਸ਼ਹਿਰ ਦੇ ਹਾਲਾਤ ਨੇ। ਤੇ ਹੁਣ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਹੈ, ਤੁਸੀਂ ਇੱਕ ਤਸਵੀਰ ਦੇਖ ਸਕਦੇ ਹੈਗੇ ਹੋ ਸਕਰੀਨ ਤੇ, ਇਹ ਹੈ ਪੂਰੇ ਏਸ਼ੀਆ ਦਾ ਮੈਪ, ਯਾਨੀ ਕਿ ਏਸ਼ੀਆ ਜਿਹਦੇ ਵਿੱਚ ਵੱਖ-ਵੱਖ ਕੰਟਰੀਜ਼ ਆਉਂਦੀਆਂ ਨੇ, ਜਿਵੇਂ ਆਪਣੀ ਇੰਡੀਆ, ਉਸ ਤੋਂ ਬਾਅਦ ਕੋਲੰਬੋ ਹੈ, ਬੈਂਕੋਕ ਹੈ, ਵੀਅਤਨਾਮ ਹੈ, ਕੋਲਕਾਤਾ ਤੋਂ ਚਲੋ ਆਪਣੀ ਆ ਗਈ, ਫਿਰ ਮਸਕਟ ਹੈ, ਓਮਾਨ ਹੈ, ਦੁਬਈ ਹੈ, ਇਹ ਸਾਰੀਆਂ ਜਿਹੜੀਆਂ ਕੰਟਰੀਜ਼ ਆਉਂਦੀਆਂ ਜਿਹ 'ਚ ਪਾਕਿਸਤਾਨ ਵੀ ਆਉਂਦਾ। ਤੇ ਉੱਥੋਂ ਦੀ ਇਹ ਰਿਪੋਰਟ ਮੈਪ ਸਾਹਮਣੇ ਆਇਆ ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਤੇ ਵੀ ਰੈੱਡ ਰੈੱਡ ਤੁਹਾਨੂੰ ਨਹੀਂ ਦਿਖ ਰਿਹਾ ਹੋਵੇਗਾ। ਰੈੱਡ ਸਿਰਫ ਕਿੱਥੇ ਆ? ਨਿਊ ਦਿੱਲੀ ਤੋਂ ਉੱਪਰ, ਨਿਊ ਦਿੱਲੀ ਤੋਂ ਉੱਪਰ ਰੈੱਡ ਹੈ, ਯਾਨੀ ਕਿ ਸਭ ਤੋਂ ਜ਼ਿਆਦਾ ਮੀਂਹ ਜਿੱਥੇ ਪੈ ਰਿਹਾ ਹੈ, ਸਭ ਤੋਂ ਜ਼ਿਆਦਾ ਬਾਰਿਸ਼ ਜਿੱਥੇ ਪੈ ਰਹੀ ਹੈ। ਇਹ ਤੁਸੀਂ ਦੇਖੋ ਪਠਾਨਕੋਟ, ਬਰਵਾਲਾ, ਮੰਡੀ, ਸ਼ਿਮਲਾ, ਨਾਨ, ਇਹ ਆ ਗਿਆ ਹਿਮਾਚਲ ਦਾ ਏਰੀਆ। ਉਸ ਤੋਂ ਬਾਅਦ ਇਹ ਜਿਹੜਾ ਹੈਗਾ ਇਸ ਸਾਈਡ ਇਹ ਲਹਿੰਦਾ ਪੰਜਾਬ ਆ ਗਿਆ, ਜਿੱਥੇ ਵਜ਼ੀਰਾਬਾਦ, ਗੁਜਰਾਂਵਾਲਾ, ਲਾਹੌਰ, ਅੰਮ੍ਰਿਤਸਰ ਆਪਣਾ ਆ ਗਿਆ। ਆਹ ਜਿਹੜਾ ਤੁਸੀਂ ਇਹ ਰੈੱਡ ਸਰਕਲ ਦੇਖ ਰਹੇ ਹੋ ਨਾ ਪੂਰਾ, ਇਹ ਸਭ ਤੋਂ ਜ਼ਿਆਦਾ ਬਾਰਿਸ਼ ਵਾਲਾ ਏਰੀਆ ਹੈ, ਰੈੱਡ ਵਾਲਾ ਜਿਹੜਾ, ਜਿਹਦੇ 'ਚ ਜਲੰਧਰ, ਲੁਧਿਆਣਾ, ਸ਼ਾਹਕੋਟ, ਪਠਾਨਕੋਟ, ਨਾਭਾ, ਬਰਨਾਲਾ, ਇਹ ਸਾਰੇ ਸ਼ਹਿਰ ਜਿਹੜੇ ਨੇ ਇਹ ਇਹਦੇ ਵਿੱਚ ਕਾਊਂਟ ਹੋ ਗਏ ਨੇ, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਇਹਦੇ ਵਿੱਚ ਫਸ ਚੁੱਕੇ ਨੇ, ਜਿਹੜਾ ਕਿ ਪੂਰੇ ਏਸ਼ੀਆ ਦੇ ਵਿੱਚ ਵੀ ਐਸਾ ਨਹੀਂ ਹੈਗਾ। ਮੈਂ ਇਹ ਤੋਂ ਥੱਲੇ ਕਰਨ ਲਈ ਕਹਾਂਗਾ ਕਿ ਆਪਣੇ ਸਹਿਯੋਗੀ ਨੂੰ ਕਿ ਮੈਪ ਨੂੰ ਥੋੜਾ ਥੱਲੇ ਕੀਤਾ ਜਾਵੇ, ਜਿਹਦੇ ਵਿੱਚ ਆਪਾਂ ਉੱਪਰਲੀ ਜਗ੍ਹਾ ਦਿਖਾਈਏ ਜੰਮੂ, ਪਠਾਨਕੋਟ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ। ਉੱਪਰ ਇਹ ਤੋਂ ਨੀਚੇ ਆਵਾਂਗੇ ਜੰਮੂ, ਜੰਮੂ ਤੋਂ ਬਾਅਦ ਤੁਸੀਂ ਉੱਪਰ ਆ ਦੇਖ ਸਕਦੇ ਹੈਗੇ ਹੋ, ਇਹ ਜਿਹੜਾ ਏਰੀਆ ਇਹ ਵਾਦੀਆਂ ਦਾ ਏਰੀਆ ਜਿੱਥੇ ਬਰਫ਼ ਦੇ ਕਹਿ ਲਓ ਕਿ ਪਹਾੜ ਨੇ, ਉੱਥੇ ਬਾਰਿਸ਼ ਪੈ ਰਹੀ ਹੈ। ਰਜੌਰੀ ਦੇ ਵਿੱਚ, ਜੰਮੂ ਕਸ਼ਮੀਰ ਤੇ ਅਨੰਤਨਾਗ। ਇਹ ਮੇਨ ਇਹ ਸਾਡਾ ਦੱਸਣ ਦਾ ਇਹ ਮਕਸਦ ਹੈ ਕਿ ਜਿਹੜੀ ਬਾਰਿਸ਼ ਪੈ ਰਹੀ ਹੈ ਇਸ ਸਮੇਂ ਪੂਰੇ ਪੰਜਾਬ ਦੇ ਵਿੱਚ, ਉਹ ਪੂਰੇ ਏਸ਼ੀਆ 'ਚ ਹੀ ਨਹੀਂ ਕਿਤੇ ਪੈ ਰਹੀ ਹੈ, ਤੇ ਤੁਸੀਂ ਅੰਦਾਜ਼ਾ ਲਗਾਓ ਕਿ ਪੰਜਾਬ ਦੇ ਹਾਲਾਤ ਕੀ ਹੋਣਗੇ। ਤੇ ਹੁਣ ਇਸੇ ਨੂੰ ਲੈ ਕੇ ਹੀ ਜਿਹੜਾ ਇਹ ਅਲਰਟ ਹੈ, ਮੈਂ ਕਹਾਂਗਾ ਕਿ ਮੇਰੇ ਸਹਿਯੋਗੀ ਨੂੰ ਕਿ ਇਹਨੂੰ ਜ਼ੂਮ ਆਊਟ ਕੀਤਾ ਜਾਵੇ ਤਾਂ ਕਿ ਅਸੀਂ ਪੂਰਾ ਮੈਪ ਦਿਖਾ ਸਕੀਏ। ਤੁਸੀਂ ਇਹ ਦੇਖ ਸਕਦੇ ਹੈਗੇ ਹੋ ਕਿ ਇਹ ਜਿਹੜਾ ਮੈਪ ਆਪਣਾ ਆ ਚੁੱਕਾ ਹੈ ਇੰਡੀਆ ਦਾ, ਇਹਦੇ ਵਿੱਚ ਪ੍ਰਯਾਗਰਾਜ, ਜੈਪੁਰ, ਨਿਊ ਦਿੱਲੀ, ਕੋਲਕਾਤਾ ਤੇ ਰਾਏਪੁਰ, ਇੱਧਰ ਚੇਨਈ, ਇੱਥੇ ਕਿਤੇ ਵੀ ਬਾਰਿਸ਼ ਨਹੀਂ ਪੈਂਦੀ ਪਈ, ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਪੈ ਰਹੀ ਹੈ। ਤੇ ਜਿਸ ਕਾਰਨ ਜਿਹੜੇ ਹਾਲਾਤ ਨੇ ਉਹ ਪੰਜਾਬ ਦੇ ਬੜੇ ਤਰਸਯੋਗ ਜਾਂ ਚਿੰਤਾਜਨਕ ਬਣੇ ਹੋਏ ਨੇ। ਤੇ ਹੁਣ ਇਹਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਕਿ ਸਰਕਾਰਾਂ ਦਾ ਕੀ ਹੈ, ਸਰਕਾਰ ਨੂੰ ਪਹਿਲਾਂ ਹੀ ਜਿਹੜੇ ਇਸ ਤਰ੍ਹਾਂ ਦੇ mausam vibhag ਦੇ ਜਿਹੜੇ ਆ ਚਾਰਟ ਆਉਂਦੇ ਨੇ, ਇਹ ਪਹਿਲਾਂ ਹੀ ਅਲਰਟ ਤੇ ਕਰ ਦਿੱਤੇ ਜਾਂਦੇ ਨੇ ਕਿ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਦੱਸ ਦਿੱਤਾ ਗਿਆ ਸੀਗਾ ਕਿ ਪੰਜਾਬ ਇਸ ਵਾਰ ਬਹੁਤ ਤਗੜੀ ਮਾਰ ਜਿਹੜੀ ਹੈ ਮੀਂਹ ਦੀ ਝੱਲ ਸਕਦਾ ਹੈ, ਉਹਦੇ ਹੇਠਾਂ ਆ ਸਕਦਾ ਹੈ। ਪਰ ਜਿਹੜੇ ਤਿਆਰੀਆਂ ਸੀਗੀਆਂ ਉਹ ਕਿਤੇ ਨਾ ਕਿਤੇ ਨਾ ਮੁਕੰਮਲ ਰਹੀਆਂ, ਜਿਸ ਕਾਰਨ ਹੁਣ ਪੂਰੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਖਰਾਬ ਹੋਏ ਪਏ ਨੇ। ਤੇ ਇੱਕ ਵਾਰ ਫਿਰ ਮੈਂ ਤੁਹਾਨੂੰ ਇੱਥੇ ਜ਼ੂਮ ਕਰਕੇ ਦਿਖਾ ਦਿੰਨਾ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਰੈੱਡ ਏਰੀਆ ਹੈ, ਇਹ ਪੂਰਾ ਦਾ ਪੂਰਾ ਬਾਰਿਸ਼ ਦਾ ਪੂਰਾ ਪੰਜਾਬ ਇਹਦੇ ਵਿੱਚ ਲਪੇਟੇ ਵਿੱਚ ਆ ਚੁੱਕਿਆ ਕਿ ਜਿੰਨੀ ਬਾਰਿਸ਼ ਪੂਰੇ ਏਸ਼ੀਆ 'ਚ ਨਹੀਂ ਪੈ ਰਹੀ, ਉਹ ਸਾਰੀ ਦੀ ਸਾਰੀ ਬਾਰਿਸ਼ ਜਿਹੜੀ ਹੈ ਉਹ ਇਸ ਪੰਜਾਬ ਦੇ ਵਿੱਚ ਪੈ ਰਹੀ ਹੈ। ਤੇ ਇਸ ਦੇ ਨਾਲ ਹੀ ਜਿਵੇਂ ਕੁਝ ਲੋਕ ਕਹਿ ਰਹੇ ਨੇ ਕਿ ਹਾਂ ਬਈ ਇਹ ਅੱਗੇ ਕੀ ਹੋ ਸਕਦਾ ਆ, ਅੱਗੇ ਕਿਵੇਂ ਹੋਵੇਗਾ, ਅੱਗੇ ਬਾਰਿਸ਼ ਪਏਗੀ ਜਾਂ ਨਹੀਂ ਪਏਗੀ, ਇਹਦੇ ਥੱਲੇ ਤੁਸੀਂ ਦੇਖੋ ਇਹ ਦੋ ਸਤੰਬਰ ਦਾ ਆ ਰਿਹਾ, ਤੇ ਜੇ ਇਹਨੂੰ ਅਸੀਂ ਤਿੰਨ ਸਤੰਬਰ ਕਰ ਦਿੰਨੇ ਆ, ਇੱਥੇ ਬਾਰਿਸ਼ ਨਹੀਂ ਦਿਖਾ ਰਿਹਾ। ਯਾਨੀ ਕਿ ਤੁਸੀਂ ਦੇਖੋ ਜੇਕਰ ਅੱਜ ਜਾਂ ਬੀਤੇ ਦਿਨਾਂ ਤੋਂ ਬਾਰਿਸ਼ ਪੈ ਰਹੀ ਹੈ ਤਾਂ ਹੀ ਇਹ ਦਿਖਾ ਰਿਹਾ ਹੈ, ਅਦਰਵਾਈਜ਼ ਜਿੱਦਾਂ ਹੁਣ ਕੱਲ ਦਾ ਉਹਨਾਂ ਨੇ ਮੈਪ ਦੱਸਿਆ ਕਿ ਕੱਲ ਬਾਰਿਸ਼ ਇਸ ਜਗ੍ਹਾ ਤੇ ਜਿਵੇਂ ਜਲੰਧਰ ਵਿੱਚ ਹੋ ਗਈ, ਪੰਜਾਬ ਦੇ ਵਿੱਚ ਆ ਏਰੀਆ ਆ ਗਿਆ, ਚੰਡੀਗੜ੍ਹ ਆ ਗਿਆ, ਤੇ ਇਹਨਾਂ ਏਰੀਆ ਦੇ ਵਿੱਚ ਘੱਟ ਹੈ, ਜੰਮੂ ਕਸ਼ਮੀਰ ਦੇ ਵਿੱਚ ਦਿਖਾ ਰਹੀ ਹੈ। ਹਾਲਾਂਕਿ ਇਹ ਸਿਰਫ ਅਨੁਮਾਨ ਹੁੰਦੇ ਨੇ, ਪੈਣ ਨੂੰ ਕੱਲ ਵੀ ਬਾਰਿਸ਼ ਪੈ ਸਕਦੀ ਹੈਗੀ ਹੈ, ਬਟ ਜਿਹੜੀ ਕਹਿ ਸਕਦੇ ਹੋ ਕਿ ਵੱਡੀ ਗੱਲ ਇਹ ਹੈ ਕਿ ਮੁਕੰਮਲ ਤਿਆਰੀਆਂ ਜਿਹੜੀਆਂ ਨਹੀਂ ਸੀਗੀਆਂ, ਉਸ ਕਾਰਨ ਜਿਹੜਾ ਅੱਜ ਪੰਜਾਬ ਨੂੰ ਇੰਨਾ ਕੁਝ ਭੁਗਤਣਾ ਪੈ ਰਿਹਾ ਹੈ ਕਿ ਜਿਸ ਕਾਰਨ ਸਾਰੇ ਹੜ੍ਹ ਆ ਰਹੇ ਨੇ ਪੰਜਾਬ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਰਕਾਰਾਂ ਦੀ ਪੋਲ ਖੁੱਲ ਰਹੀ ਹੈ, ਕਾਰਪੋਰੇਸ਼ਨ ਦੀਆਂ ਪੋਲ ਖੁੱਲ ਰਹੀਆਂ ਨੇ ਕਿ ਕਾਰਪੋਰੇਸ਼ਨ ਦਾ ਕੰਮ ਜ਼ੀਰੋ ਹੋ ਗਿਆ, ਜ਼ੀਰੋ। ਜਿੰਨਾ ਵੀ ਉਹ ਕਹਿੰਦੇ ਨੇ ਕਿ ਅਸੀਂ ਸੀਵਰੇਜ ਪਾਈਪਾਂ ਪਾਈਆਂ, ਇੰਨੇ ਕਰੋੜ ਲਗਾਤੇ, ਇਹ ਲਗਾਤਾ, ਉਹ ਲਗਾਤਾ, ਪਰ ਉਹ ਕਿਤੇ ਵੀ ਕੰਮ ਦੇਖਣ ਨੂੰ ਨਹੀਂ ਮਿਲਿਆ। ਤੇ ਇਹ ਜਿਹੜੀਆਂ ਤਸਵੀਰਾਂ ਇਹ ਬਿਲਕੁਲ ਚਿੰਤਾਜਨਕ ਨੇ, ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਤੇ ਹੁਣ ਉਹਨਾਂ ਨੂੰ ਸੁਧਾਰਨ ਲਈ ਅੱਗੇ ਕੀ ਕੀਤਾ ਜਾਵੇ। ਅੱਜ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਵੀ ਭਗਵੰਤ ਮਾਨ ਹੋਰਾਂ ਨਾਲ ਫੋਨ ਤੇ ਗੱਲ ਕੀਤੀ ਹੈ ਤੇ ਸਾਰੀ ਜਾਇਜ਼ਾ ਲਿਆ ਹੈ, ਤੇ ਭਗਵੰਤ ਮਾਨ ਹੋਰਾਂ ਨੇ ਸੱਠ ਹਜ਼ਾਰ ਕਰੋੜ ਦਾ ਜਿਹੜਾ ਪੈਕੇਜ ਹੈ ਉਹਦੀ ਮੰਗ ਕੀਤੀ ਹੈ। ਬਾਕੀ ਖੈਰ ਸਾਡਾ ਦੱਸਣ ਦਾ ਅੱਜ ਤੁਹਾਡਾ ਹੀ ਮਕਸਦ ਸੀਗਾ ਕਿ ਜੇਕਰ ਜਿਹੜਾ ਇੱਥੇ ਦੋ ਦੋ ਸਤੰਬਰ ਤੱਕ ਮੈਂ ਕਹਾਂਗਾ ਇੱਥੇ ਲੈ ਕੇ ਜਾਇਆ ਜਾਵੇ, ਦੋ ਸਤੰਬਰ ਇਹ ਤੋਂ ਕੀਤਾ ਜਾਵੇ ਤਾਂ ਕਿ ਅਸੀਂ ਦਿਖਾਈਏ ਕਿ ਅੱਜ ਦਾ ਜਿਹੜੇ ਹਾਲਾਤ ਨੇ ਉਹ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਅੱਜ ਜਿਹੜਾ ਮੀਂਹ ਪੈ ਰਿਹਾ ਉਹ ਪੂਰੇ ਏਸ਼ੀਆ 'ਚ ਕਿਤੇ ਨਹੀਂ ਪੈ ਰਿਹਾ ਜਿੰਨਾ ਮੀਂਹ ਪੰਜਾਬ ਦੇ ਵਿੱਚ ਪੈ ਰਿਹਾ। ਗੀਤਾ, ਤੁਸੀਂ ਕੀ ਕਹਿਣਾ ਚਾਹੋਗੇ ਇਸ ਸਾਰੇ ਹਾਲਾਤਾਂ ਦੇ ਉੱਤੇ?
ਸਰ, ਮੈਂ ਵੀ ਇਹੀ ਕਹਿਣਾ ਚਾਹੁੰਦੀ ਕਿ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਇਸ ਟਾਈਮ ਬਹੁਤ ਕਹਿਰ ਆਇਆ ਹੋਇਆ, ਕਿਉਂਕਿ ਪੰਜਾਬ ਜਲੰਧਰ ਦੇ ਵਿੱਚ ਕਦੀ ਨਹੀਂ ਇੰਨਾ ਦੇਖਿਆ ਗਿਆ ਕਿ ਇੰਨੀ ਬਾਰਿਸ਼ ਹੋਈ ਹੋਵੇ।
ਜੀ
ਲੋਕੀ ਲੋਕਾਂ ਨੂੰ ਛੁੱਟੀਆਂ, ਸਕੂਲ ਤੋਂ ਕਾਲਜ ਤੋਂ ਛੁੱਟੀਆਂ ਹੋ ਜਾਣ, ਕੰਮਾਂ ਕਾਰਾਂ ਠੱਪ ਹੋ ਜਾਣ, ਇੱਦਾਂ ਕਦੀ ਵੀ ਨਹੀਂ ਹੋਇਆ ਅੱਜ ਤੱਕ।
ਬਿਲਕੁਲ ਬਿਲਕੁਲ। ਤੇ ਵੱਡੇ ਸ਼ਹਿਰ ਜਿਹੜੇ ਪੰਜਾਬ ਦੇ ਨੇ ਉਹ ਬਾਰਿਸ਼ ਦੀ ਮਾਰ ਹੇਠਾਂ ਨੇ ਤੇ ਬਾਕੀ ਜਿਹੜੇ ਆਸੇ-ਪਾਸੇ ਦੇ ਜਿਹੜੇ ਪਿੰਡ ਨੇ ਉਹ ਹੜ੍ਹ ਦੀ ਮਾਰ ਹੇਠਾਂ ਨੇ। ਜਾਂ ਤੁਸੀਂ ਕਹਿ ਸਕਦੇ ਹੋ ਕਿ ਪੂਰਾ ਪੂਰਾ ਪੰਜਾਬ ਹੀ ਜਿਹੜਾ ਇਸ ਸਮੇਂ ਬੜੇ ਚਿੰਤਾਜਨਕ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ ਤੇ ਹੁਣ ਸਰਕਾਰਾਂ ਨੂੰ ਚਾਹੀਦਾ ਹੈ ਕਿ ਪੰਜਾਬ ਦੀ ਬਾਂਹ ਫੜੀ ਜਾਵੇ ਤਾਂ ਕਿ ਪੰਜਾਬ ਦੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹ ਸਹੀ ਤਰ੍ਹਾਂ ਉਸ ਦੇ ਮੁਆਵਜ਼ੇ ਮਿਲ ਸਕਣ ਤੇ ਉਹ ਆਪਣੇ ਇਸ ਜਿਹੜਾ ਕਹਿ ਸਕਦੇ ਹੋ ਕਿ ਨੁਕਸਾਨ ਹੋਇਆ ਉਹਦੇ ਚੋਂ ਬਾਹਰ ਨਿਕਲ ਸਕਣ। ਹਲੇ ਤਾਂ ਪਾਣੀ ਵੱਧ ਰਿਹਾ, ਜਦੋਂ ਪਾਣੀ ਹੋਰ ਘਟੇਗਾ ਉਦੋਂ ਹੋਰ ਨੁਕਸਾਨ ਪਤਾ ਚੱਲੇਗਾ ਕਿ ਕੀ ਕੁਝ ਨੁਕਸਾਨ ਹੋਇਆ। ਬਾਕੀ ਤੁਸੀਂ ਵੇਖਦੇ ਰਹੋ Punjab Tak ਹਰ ਪਲ ਪਲ ਦੀ ਅਪਡੇਟ ਦੇ ਲਈ।
ਸਤਿ ਸ਼੍ਰੀ ਅਕਾਲ ਜੀ, Punjab Tak ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੌਸਮ ਦੀ ਵੱਡੀ ਬਹੁਤ ਜਾਣਕਾਰੀ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ। ਜਿੱਦਾਂ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕੁਦਰਤ ਦਾ ਕਹਿਰ ਆਇਆ ਹੋਇਆ, ਪੂਰਾ ਪੰਜਾਬ ਹੀ ਇਸ ਟਾਈਮ ਹੜ੍ਹਾਂ ਦੀ ਮਾਰ ਚੱਲ ਰਿਹਾ। ਹੁਣ ਇੱਕ ਰਿਪੋਰਟ ਸਾਡੇ ਸਾਹਮਣੇ ਹੈ ਕਿ ਪੰਜਾਬ ਦੇ ਵਿੱਚ ਹੀ, ਏਸ਼ੀਆ ਨੂੰ ਛੱਡ ਕੇ ਪੂਰਾ ਪੰਜਾਬ ਹੀ ਇਸ ਟਾਈਮ red alert ਦੇ ਵਿੱਚ ਹੈ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਨੇ। ਪ੍ਰਿੰਸ, ਤੁਸੀਂ ਦੱਸੋ ਕਿ ਪੰਜਾਬ ਦੇ ਵਿੱਚ ਕੀ ਮੌਸਮ ਦੀ ਜਾਣਕਾਰੀ ਹੈ?
ਜੀ ਬਿਲਕੁਲ ਗੀਤਾ, ਜੇ ਆਪਾਂ ਗੱਲ ਕਰ ਲਈਏ ਪੰਜਾਬ ਦੀ weather ਦੀ, ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਰਿਹਾ, ਹਰ ਜਗ੍ਹਾ ਦੇ ਉੱਤੇ ਮੀਂਹ ਪੈ ਰਿਹਾ। ਕਈ ਪਿੰਡ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਉਹ ਪਿੰਡਾਂ ਤੋਂ ਬਾਅਦ ਸ਼ਹਿਰਾਂ ਦੇ ਵਿੱਚ ਵੀ ਜਿਹੜੇ ਨੇ ਹੜ੍ਹਾਂ ਵਾਲੇ ਹਾਲਾਤ ਨੇ, ਉਹ ਇਸ ਕਰਕੇ ਕਿਉਂਕਿ ਭਾਰੀ ਮੀਂਹ ਪੈ ਰਿਹਾ, ਰਿਕਾਰਡ ਤੋੜ ਮੀਂਹ ਪੈ ਰਿਹਾ ਜਿਹੜਾ ਅੱਜ ਤੱਕ ਨਹੀਂ ਪਿਆ ਓਨਾ ਮੀਂਹ ਪਿਆ। ਕਪੂਰਥਲਾ, ਜਲੰਧਰ, ਲੁਧਿਆਣਾ ਅਤੇ ਹੋਰ ਜਿਹੜੇ ਆਸੇ-ਪਾਸੇ ਦੇ ਜਿਹੜੇ ਸ਼ਹਿਰ ਨੇ ਉਹ ਜਿਹੜੇ ਲੱਗਦੇ ਨੇ ਉਹ ਇੰਨੇ ਕੁ ਮੀਂਹ ਦੇ ਨਾਲ ਮਾਰ ਖਾ ਰਹੇ ਨੇ ਕਿ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਸਾਰੀਆਂ ਸੜਕਾਂ ਪੈਕ ਹੋ ਗਈਆਂ ਨੇ, ਸਭ ਕੁਝ ਡੁੱਬ ਚੁੱਕਿਆ ਹੈਗਾ। ਖਾਸ ਕਰ ਜੇ ਜਲੰਧਰ ਲੁਧਿਆਣੇ ਦੀ ਜੇ ਗੱਲ ਕਰ ਲਈਏ, ਲੋਕਾਂ ਦੇ ਘਰ ਡਿੱਗ ਚੁੱਕੇ ਨੇ, ਸ਼ਹਿਰ ਦੇ ਹਾਲਾਤ ਨੇ। ਤੇ ਹੁਣ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਹੈ, ਤੁਸੀਂ ਇੱਕ ਤਸਵੀਰ ਦੇਖ ਸਕਦੇ ਹੈਗੇ ਹੋ ਸਕਰੀਨ ਤੇ, ਇਹ ਹੈ ਪੂਰੇ ਏਸ਼ੀਆ ਦਾ ਮੈਪ, ਯਾਨੀ ਕਿ ਏਸ਼ੀਆ ਜਿਹਦੇ ਵਿੱਚ ਵੱਖ-ਵੱਖ ਕੰਟਰੀਜ਼ ਆਉਂਦੀਆਂ ਨੇ, ਜਿਵੇਂ ਆਪਣੀ ਇੰਡੀਆ, ਉਸ ਤੋਂ ਬਾਅਦ ਕੋਲੰਬੋ ਹੈ, ਬੈਂਕੋਕ ਹੈ, ਵੀਅਤਨਾਮ ਹੈ, ਕੋਲਕਾਤਾ ਤੋਂ ਚਲੋ ਆਪਣੀ ਆ ਗਈ, ਫਿਰ ਮਸਕਟ ਹੈ, ਓਮਾਨ ਹੈ, ਦੁਬਈ ਹੈ, ਇਹ ਸਾਰੀਆਂ ਜਿਹੜੀਆਂ ਕੰਟਰੀਜ਼ ਆਉਂਦੀਆਂ ਜਿਹ 'ਚ ਪਾਕਿਸਤਾਨ ਵੀ ਆਉਂਦਾ। ਤੇ ਉੱਥੋਂ ਦੀ ਇਹ ਰਿਪੋਰਟ ਮੈਪ ਸਾਹਮਣੇ ਆਇਆ ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਤੇ ਵੀ ਰੈੱਡ ਰੈੱਡ ਤੁਹਾਨੂੰ ਨਹੀਂ ਦਿਖ ਰਿਹਾ ਹੋਵੇਗਾ। ਰੈੱਡ ਸਿਰਫ ਕਿੱਥੇ ਆ? ਨਿਊ ਦਿੱਲੀ ਤੋਂ ਉੱਪਰ, ਨਿਊ ਦਿੱਲੀ ਤੋਂ ਉੱਪਰ ਰੈੱਡ ਹੈ, ਯਾਨੀ ਕਿ ਸਭ ਤੋਂ ਜ਼ਿਆਦਾ ਮੀਂਹ ਜਿੱਥੇ ਪੈ ਰਿਹਾ ਹੈ, ਸਭ ਤੋਂ ਜ਼ਿਆਦਾ ਬਾਰਿਸ਼ ਜਿੱਥੇ ਪੈ ਰਹੀ ਹੈ। ਇਹ ਤੁਸੀਂ ਦੇਖੋ ਪਠਾਨਕੋਟ, ਬਰਵਾਲਾ, ਮੰਡੀ, ਸ਼ਿਮਲਾ, ਨਾਨ, ਇਹ ਆ ਗਿਆ ਹਿਮਾਚਲ ਦਾ ਏਰੀਆ। ਉਸ ਤੋਂ ਬਾਅਦ ਇਹ ਜਿਹੜਾ ਹੈਗਾ ਇਸ ਸਾਈਡ ਇਹ ਲਹਿੰਦਾ ਪੰਜਾਬ ਆ ਗਿਆ, ਜਿੱਥੇ ਵਜ਼ੀਰਾਬਾਦ, ਗੁਜਰਾਂਵਾਲਾ, ਲਾਹੌਰ, ਅੰਮ੍ਰਿਤਸਰ ਆਪਣਾ ਆ ਗਿਆ। ਆਹ ਜਿਹੜਾ ਤੁਸੀਂ ਇਹ ਰੈੱਡ ਸਰਕਲ ਦੇਖ ਰਹੇ ਹੋ ਨਾ ਪੂਰਾ, ਇਹ ਸਭ ਤੋਂ ਜ਼ਿਆਦਾ ਬਾਰਿਸ਼ ਵਾਲਾ ਏਰੀਆ ਹੈ ਰੈੱਡ ਵਾਲਾ ਜਿਹੜਾ, ਜਿਹਦੇ 'ਚ ਜਲੰਧਰ, ਲੁਧਿਆਣਾ, ਸ਼ਾਹਕੋਟ, ਪਠਾਨਕੋਟ, ਨਾਭਾ, ਬਰਨਾਲਾ, ਇਹ ਸਾਰੇ ਸ਼ਹਿਰ ਜਿਹੜੇ ਨੇ ਇਹ ਇਹਦੇ ਵਿੱਚ ਕਾਊਂਟ ਹੋ ਗਏ ਨੇ, ਯਾਨੀ ਕਿ ਤੁਸੀਂ ਕਹਿ ਸਕਦੇ ਹੋ ਇਹਦੇ ਵਿੱਚ ਫਸ ਚੁੱਕੇ ਨੇ, ਜਿਹੜਾ ਕਿ ਪੂਰੇ ਏਸ਼ੀਆ ਦੇ ਵਿੱਚ ਵੀ ਐਸਾ ਨਹੀਂ ਹੈਗਾ। ਮੈਂ ਇਹ ਤੋਂ ਥੱਲੇ ਕਰਨ ਲਈ ਕਵਾਂਗਾ ਕਿ ਆਪਣੇ ਸਹਿਯੋਗੀ ਨੂੰ ਕਿ ਮੈਪ ਨੂੰ ਥੋੜਾ ਥੱਲੇ ਕੀਤਾ ਜਾਵੇ, ਜਿਹਦੇ ਵਿੱਚ ਆਪਾਂ ਉੱਪਰਲੀ ਜਗ੍ਹਾ ਦਿਖਾਈਏ। ਜੰਮੂ, ਪਠਾਨਕੋਟ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ, ਉੱਪਰ ਇਹ ਤੋਂ ਨੀਚੇ ਆਵਾਂਗੇ ਜੰਮੂ, ਜੰਮੂ ਤੋਂ ਬਾਅਦ ਤੁਸੀਂ ਉੱਪਰ ਆ ਦੇਖ ਸਕਦੇ ਹੈਗੇ ਹੋ, ਇਹ ਜਿਹੜਾ ਏਰੀਆ ਇਹ ਵਾਦੀਆਂ ਦਾ ਏਰੀਆ ਜਿੱਥੇ ਬਰਫ਼ ਦੇ ਕਹਿ ਲਓ ਕਿ ਪਹਾੜ ਨੇ, ਉੱਥੇ ਬਾਰਿਸ਼ ਪੈ ਰਹੀ ਹੈ। ਰਜੌਰੀ ਦੇ ਵਿੱਚ, ਜੰਮੂ ਕਸ਼ਮੀਰ ਤੇ ਅਨੰਤਨਾਗ। ਇਹ ਮੇਨ ਇਹ ਸਾਡਾ ਦੱਸਣ ਦਾ ਇਹ ਮਕਸਦ ਹੈ ਕਿ ਜਿਹੜੀ ਬਾਰਿਸ਼ ਪੈ ਰਹੀ ਹੈ ਇਸ ਸਮੇਂ ਪੂਰੇ ਪੰਜਾਬ ਦੇ ਵਿੱਚ, ਉਹ ਪੂਰੇ ਏਸ਼ੀਆ 'ਚ ਹੀ ਨਹੀਂ ਕਿਤੇ ਪੈ ਰਹੀ ਹੈ, ਤੇ ਤੁਸੀਂ ਅੰਦਾਜ਼ਾ ਲਗਾਓ ਕਿ ਪੰਜਾਬ ਦੇ ਹਾਲਾਤ ਕੀ ਹੋਣਗੇ। ਤੇ ਹੁਣ ਇਸੇ ਨੂੰ ਲੈ ਕੇ ਹੀ ਜਿਹੜਾ ਇਹ ਅਲਰਟ ਹੈ, ਮੈਂ ਕਹਾਂਗਾ ਕਿ ਮੇਰੇ ਸਹਿਯੋਗੀ ਨੂੰ ਕਿ ਇਹਨੂੰ ਜ਼ੂਮ ਆਊਟ ਕੀਤਾ ਜਾਵੇ ਤਾਂ ਕਿ ਅਸੀਂ ਪੂਰਾ ਮੈਪ ਦਿਖਾ ਸਕੀਏ। ਤੁਸੀਂ ਇਹ ਦੇਖ ਸਕਦੇ ਹੈਗੇ ਹੋ ਕਿ ਇਹ ਜਿਹੜਾ ਮੈਪ ਆਪਣਾ ਆ ਚੁੱਕਾ ਹੈ ਇੰਡੀਆ ਦਾ, ਇਹਦੇ ਵਿੱਚ ਪ੍ਰਯਾਗਰਾਜ, ਜੈਪੁਰ, ਨਿਊ ਦਿੱਲੀ, ਕੋਲਕਾਤਾ ਤੇ ਰਾਏਪੁਰ, ਇੱਧਰ ਚੇਨਈ, ਇੱਥੇ ਕਿਤੇ ਵੀ ਬਾਰਿਸ਼ ਨਹੀਂ ਪੈਂਦੀ ਪਈ, ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਪੈ ਰਹੀ ਹੈ, ਤੇ ਜਿਸ ਕਾਰਨ ਜਿਹੜੇ ਹਾਲਾਤ ਨੇ ਉਹ ਪੰਜਾਬ ਦੇ ਬੜੇ ਤਰਸਯੋਗ ਜਾਂ ਚਿੰਤਾਜਨਕ ਬਣੇ ਹੋਏ ਨੇ। ਤੇ ਹੁਣ ਇਹਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਕਿ ਸਰਕਾਰਾਂ ਦਾ ਕੀ ਹੈ, ਸਰਕਾਰ ਨੂੰ ਪਹਿਲਾਂ ਹੀ ਜਿਹੜੇ ਇਸ ਤਰ੍ਹਾਂ ਦੇ mausam vibhag ਦੇ ਜਿਹੜੇ ਆ ਚਾਰਟ ਆਉਂਦੇ ਨੇ, ਇਹ ਪਹਿਲਾਂ ਹੀ ਅਲਰਟ ਤੇ ਕਰ ਦਿੱਤੇ ਜਾਂਦੇ ਨੇ ਕਿ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਦੱਸ ਦਿੱਤਾ ਗਿਆ ਸੀਗਾ ਕਿ ਪੰਜਾਬ ਇਸ ਵਾਰ ਬਹੁਤ ਤਗੜੀ ਮਾਰ ਜਿਹੜੀ ਹੈ ਮੀਂਹ ਦੀ ਝੱਲ ਸਕਦਾ ਹੈ, ਉਹਦੇ ਹੇਠਾਂ ਆ ਸਕਦਾ ਹੈ, ਪਰ ਜਿਹੜੇ ਤਿਆਰੀਆਂ ਸੀਗੀਆਂ ਉਹ ਕਿਤੇ ਨਾ ਕਿਤੇ ਨਾ ਮੁਕੰਮਲ ਰਹੀਆਂ, ਜਿਸ ਕਾਰਨ ਹੁਣ ਪੂਰੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਖਰਾਬ ਹੋਏ ਪਏ ਨੇ। ਤੇ ਇੱਕ ਵਾਰ ਫਿਰ ਮੈਂ ਤੁਹਾਨੂੰ ਇੱਥੇ ਜ਼ੂਮ ਕਰਕੇ ਦਿਖਾ ਦਿੰਨਾ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਰੈੱਡ ਏਰੀਆ ਹੈ, ਇਹ ਪੂਰਾ ਦਾ ਪੂਰਾ ਬਾਰਿਸ਼ ਦਾ ਪੂਰਾ ਪੰਜਾਬ ਇਹਦੇ ਵਿੱਚ ਲਪੇਟੇ ਵਿੱਚ ਆ ਚੁੱਕਿਆ, ਕਿ ਜਿੰਨੀ ਬਾਰਿਸ਼ ਪੂਰੇ ਏਸ਼ੀਆ 'ਚ ਨਹੀਂ ਪੈ ਰਹੀ, ਉਹ ਸਾਰੀ ਦੀ ਸਾਰੀ ਬਾਰਿਸ਼ ਜਿਹੜੀ ਹੈ ਉਹ ਇਸ ਪੰਜਾਬ ਦੇ ਵਿੱਚ ਪੈ ਰਹੀ ਹੈ। ਤੇ ਇਸ ਦੇ ਨਾਲ ਹੀ ਜਿਵੇਂ ਕੁਝ ਲੋਕ ਕਹਿ ਰਹੇ ਨੇ ਕਿ ਹਾਂ ਬਈ ਇਹ ਅੱਗੇ ਕੀ ਹੋ ਸਕਦਾ ਆ, ਅੱਗੇ ਕਿਵੇਂ ਹੋਵੇਗਾ, ਅੱਗੇ ਬਾਰਿਸ਼ ਪਏਗੀ ਜਾਂ ਨਹੀਂ ਪਏਗੀ, ਇਹਦੇ ਥੱਲੇ ਤੁਸੀਂ ਦੇਖੋ ਇਹ ਦੋ ਸਤੰਬਰ ਦਾ ਆ ਰਿਹਾ, ਤੇ ਜੇ ਇਹਨੂੰ ਅਸੀਂ ਤਿੰਨ ਸਤੰਬਰ ਕਰ ਦਿੰਨੇ ਆ, ਇੱਥੇ ਬਾਰਿਸ਼ ਨਹੀਂ ਦਿਖਾ ਰਿਹਾ। ਯਾਨੀ ਕਿ ਤੁਸੀਂ ਦੇਖੋ ਜੇਕਰ ਅੱਜ ਜਾਂ ਬੀਤੇ ਦਿਨਾਂ ਤੋਂ ਬਾਰਿਸ਼ ਪੈ ਰਹੀ ਹੈ ਤਾਂ ਹੀ ਇਹ ਦਿਖਾ ਰਿਹਾ ਹੈ, ਅਦਰਵਾਈਜ਼ ਜਿੱਦਾਂ ਹੁਣ ਕੱਲ ਦਾ ਉਹਨਾਂ ਨੇ ਮੈਪ ਦੱਸਿਆ ਕਿ ਕੱਲ ਬਾਰਿਸ਼ ਇਸ ਜਗ੍ਹਾ ਤੇ ਜਿਵੇਂ ਜਲੰਧਰ ਵਿੱਚ ਹੋ ਗਈ, ਪੰਜਾਬ ਦੇ ਵਿੱਚ ਆ ਏਰੀਆ ਆ ਗਿਆ, ਚੰਡੀਗੜ੍ਹ ਆ ਗਿਆ, ਤੇ ਇਹਨਾਂ ਏਰੀਆ ਦੇ ਵਿੱਚ ਘੱਟ ਹੈ, ਜੰਮੂ ਕਸ਼ਮੀਰ ਦੇ ਵਿੱਚ ਦਿਖਾ ਰਹੀ ਹੈ। ਹਾਲਾਂਕਿ ਇਹ ਸਿਰਫ ਅਨੁਮਾਨ ਹੁੰਦੇ ਨੇ, ਪੈਣ ਨੂੰ ਕੱਲ ਵੀ ਬਾਰਿਸ਼ ਪੈ ਸਕਦੀ ਹੈਗੀ ਹੈ, ਬਟ ਜਿਹੜੀ ਕਹਿ ਸਕਦੇ ਹੋ ਕਿ ਵੱਡੀ ਗੱਲ ਇਹ ਹੈ ਕਿ ਮੁਕੰਮਲ ਤਿਆਰੀਆਂ ਜਿਹੜੀਆਂ ਨਹੀਂ ਸੀਗੀਆਂ, ਉਸ ਕਾਰਨ ਜਿਹੜਾ ਅੱਜ ਪੰਜਾਬ ਨੂੰ ਇੰਨਾ ਕੁਝ ਭੁਗਤਣਾ ਪੈ ਰਿਹਾ ਹੈ ਕਿ ਜਿਸ ਕਾਰਨ ਸਾਰੇ ਹੜ੍ਹ ਆ ਰਹੇ ਨੇ ਪੰਜਾਬ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਰਕਾਰਾਂ ਦੀ ਪੋਲ ਖੁੱਲ ਰਹੀ ਹੈ, ਕਾਰਪੋਰੇਸ਼ਨ ਦੀਆਂ ਪੋਲ ਖੁੱਲ ਰਹੀਆਂ ਨੇ ਕਿ ਕਾਰਪੋਰੇਸ਼ਨ ਦਾ ਕੰਮ ਜ਼ੀਰੋ ਹੋ ਗਿਆ, ਜ਼ੀਰੋ। ਜਿੰਨਾ ਵੀ ਉਹ ਕਹਿੰਦੇ ਨੇ ਕਿ ਅਸੀਂ ਸੀਵਰੇਜ ਪਾਈਪਾਂ ਪਾਈਆਂ, ਇੰਨੇ ਕਰੋੜ ਲਗਾਤੇ, ਇਹ ਲਗਾਤਾ, ਉਹ ਲਗਾਤਾ, ਪਰ ਉਹ ਕਿਤੇ ਵੀ ਕੰਮ ਦੇਖਣ ਨੂੰ ਨਹੀਂ ਮਿਲਿਆ। ਤੇ ਇਹ ਜਿਹੜੀਆਂ ਤਸਵੀਰਾਂ ਇਹ ਬਿਲਕੁਲ ਚਿੰਤਾਜਨਕ ਨੇ, ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਤੇ ਹੁਣ ਉਹਨਾਂ ਨੂੰ ਸੁਧਾਰਨ ਲਈ ਅੱਗੇ ਕੀ ਕੀਤਾ ਜਾਵੇ। ਅੱਜ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਵੀ ਭਗਵੰਤ ਮਾਨ ਹੋਰਾਂ ਨਾਲ ਫੋਨ ਤੇ ਗੱਲ ਕੀਤੀ ਹੈ ਤੇ ਸਾਰੀ ਜਾਇਜ਼ਾ ਲਿਆ ਹੈ, ਤੇ ਭਗਵੰਤ ਮਾਨ ਹੋਰਾਂ ਨੇ ਸੱਠ ਹਜ਼ਾਰ ਕਰੋੜ ਦਾ ਜਿਹੜਾ ਪੈਕੇਜ ਹੈ ਉਹਦੀ ਮੰਗ ਕੀਤੀ ਹੈ। ਬਾਕੀ ਖੈਰ, ਸਾਡਾ ਦੱਸਣ ਦਾ ਅੱਜ ਤੁਹਾਡਾ ਹੀ ਮਕਸਦ ਸੀਗਾ ਕਿ ਜੇਕਰ ਜਿਹੜਾ ਇੱਥੇ ਦੋ ਦੋ ਸਤੰਬਰ ਤੱਕ ਮੈਂ ਕਹਾਂਗਾ ਇੱਥੇ ਲੈ ਕੇ ਜਾਇਆ ਜਾਵੇ, ਦੋ ਸਤੰਬਰ ਇਹ ਤੋਂ ਕੀਤਾ ਜਾਵੇ, ਤਾਂ ਕਿ ਅਸੀਂ ਦਿਖਾਈਏ ਕਿ ਅੱਜ ਦਾ ਜਿਹੜੇ ਹਾਲਾਤ ਨੇ ਉਹ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਅੱਜ ਜਿਹੜਾ ਮੀਂਹ ਪੈ ਰਿਹਾ ਉਹ ਪੂਰੇ ਏਸ਼ੀਆ 'ਚ ਕਿਤੇ ਨਹੀਂ ਪੈ ਰਿਹਾ ਜਿੰਨਾ ਮੀਂਹ ਪੰਜਾਬ ਦੇ ਵਿੱਚ ਪੈ ਰਿਹਾ। ਗੀਤਾ, ਤੁਸੀਂ ਕੀ ਕਹਿਣਾ ਚਾਹੋਗੇ ਇਸ ਸਾਰੇ ਹਾਲਾਤਾਂ ਦੇ ਉੱਤੇ?
ਸਰ, ਮੈਂ ਵੀ ਇਹੀ ਕਹਿਣਾ ਚਾਹੁੰਦੀ ਕਿ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਇਸ ਟਾਈਮ ਬਹੁਤ ਕਹਿਰ ਆਇਆ ਹੋਇਆ, ਕਿਉਂਕਿ ਪੰਜਾਬ ਜਲੰਧਰ ਦੇ ਵਿੱਚ ਕਦੀ ਨਹੀਂ ਇੰਨਾ ਦੇਖਿਆ ਗਿਆ ਕਿ ਇੰਨੀ ਬਾਰਿਸ਼ ਹੋਈ ਹੋਵੇ।
ਜੀ
ਲੋਕੀ ਲੋਕਾਂ ਨੂੰ ਛੁੱਟੀਆਂ, ਸਕੂਲ ਤੋਂ ਕਾਲਜ ਤੋਂ ਛੁੱਟੀਆਂ ਹੋ ਜਾਣ, ਕੰਮਾਂ ਕਾਰਾਂ ਠੱਪ ਹੋ ਜਾਣ, ਇੱਦਾਂ ਕਦੀ ਵੀ ਨਹੀਂ ਹੋਇਆ ਅੱਜ ਤੱਕ।
ਬਿਲਕੁਲ ਬਿਲਕੁਲ। ਤੇ ਵੱਡੇ ਸ਼ਹਿਰ ਜਿਹੜੇ ਪੰਜਾਬ ਦੇ ਨੇ ਉਹ ਬਾਰਿਸ਼ ਦੀ ਮਾਰ ਹੇਠਾਂ ਨੇ ਤੇ ਬਾਕੀ ਜਿਹੜੇ ਆਸੇ-ਪਾਸੇ ਦੇ ਜਿਹੜੇ ਪਿੰਡ ਨੇ ਉਹ ਹੜ੍ਹ ਦੀ ਮਾਰ ਹੇਠਾਂ ਨੇ। ਜਾਂ ਤੁਸੀਂ ਕਹਿ ਸਕਦੇ ਹੋ ਕਿ ਪੂਰਾ ਪੂਰਾ ਪੰਜਾਬ ਹੀ ਜਿਹੜਾ ਇਸ ਸਮੇਂ ਬੜੇ ਚਿੰਤਾਜਨਕ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ ਤੇ ਹੁਣ ਸਰਕਾਰਾਂ ਨੂੰ ਚਾਹੀਦਾ ਹੈ ਕਿ ਪੰਜਾਬ ਦੀ ਬਾਂਹ ਫੜੀ ਜਾਵੇ ਤਾਂ ਕਿ ਪੰਜਾਬ ਦੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹ ਸਹੀ ਤਰ੍ਹਾਂ ਉਸ ਦੇ ਮੁਆਵਜ਼ੇ ਮਿਲ ਸਕਣ ਤੇ ਉਹ ਆਪਣੇ ਇਸ ਜਿਹੜਾ ਕਹਿ ਸਕਦੇ ਹੋ ਕਿ ਨੁਕਸਾਨ ਹੋਇਆ ਉਹਦੇ ਚੋਂ ਬਾਹਰ ਨਿਕਲ ਸਕਣ। ਹਲੇ ਤਾਂ ਪਾਣੀ ਵੱਧ ਰਿਹਾ, ਜਦੋਂ ਪਾਣੀ ਹੋਰ ਘਟੇਗਾ ਉਦੋਂ ਹੋਰ ਨੁਕਸਾਨ ਪਤਾ ਚੱਲੇਗਾ ਕਿ ਕੀ ਕੁਝ ਨੁਕਸਾਨ ਹੋਇਆ। ਬਾਕੀ ਤੁਸੀਂ ਵੇਖਦੇ ਰਹੋ Punjab Tak ਹਰ ਪਲ ਪਲ ਦੀ ਅਪਡੇਟ ਦੇ ਲਈ।